ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਪਾਂ ਸ਼੍ਰੰਖਲਾ ਸ਼ੁਰੂ ਕੀਤੀ ਮੇਰਾ ਨਿੱਜੀ ਤਜਰਬਾ, ਅੱਜ ਆਪਾਂ ਉਹਦੀ ਤੀਜੀ ਕੜੀ ਲੈ ਕੇ ਆਏ ਹਾਂ। ਇਹ ਸੀਰੀਜ਼ ਹੈ ਜਿਹੜੀ ਜਾਤੀ ਚੀਜ਼ਾਂ ਨਾਲ ਇਨਕਾਊਂਟਰ ਹੋਇਆ, ਜੋ ਦੇਖਿਆ, ਜੋ ਮਹਿਸੂਸ ਕੀਤਾ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਅੱਜ ਆਪਾਂ ਗੱਲ ਕਰਨੀ ਹੈ ਆਪਣੀ ਗਰੀਬਦਾਸ ਬਾਰੇ। ਇਹਨਾਂ ਗੱਲ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਹੈ ਸ਼ਾਇਦ, ਤੇ ਉਦੋਂ ਇਹਨੇ ਕੰਟੈਕਟ ਕੀਤਾ ਸੀ ਫੇਸਬੁੱਕ ਤੇ, ਕੁਝ ਮੰਤਰ ਮੰਗ ਰਿਹਾ ਸੀ, ਤੇ ਉਹਦੇ ਬਾਅਦ ਮੈਂ ਗਾਇਬ ਹੋ ਗਿਆ ਨੈਟ ਤੋਂ, ਕਿਉਂਕਿ ਮੈਂ ਕਨਸਟੈਂਟਲੀ ਨਹੀਂ ਰਹਿੰਦਾ ਨਾ ਚਰਚਾਵਾਂ ਦੇ ਵਿੱਚ, ਥੋੜ੍ਹਾ ਚਿਰ ਰਹਿਣਾ ਫਿਰ ਬਾਅਦ 'ਚ ਗਾਇਬ ਹੋ ਜਾਂਦਾ। ਉਦੋਂ ਫਿਰ ਇਹ ਕਿਸੇ ਮੁਸਲਮਾਨ ਦੇ ਧੱਕੇ ਚੜ੍ਹ ਗਿਆ, ਉਹਨਾਂ ਨੂੰ ਤਵੀਸ਼ ਵੀ ਦਿਖਵਾ ਛੱਡੇ, ਚਲੋ ਚੀਜ਼ਾਂ ਦਿੱਤੀਆਂ ਇਹਨੂੰ। ਜਦੋਂ ਵਾਪਸ ਆਇਆ ਐਤਕੀ ਇਹਨਾਂ ਨਾਲ ਮੁਲਾਕਾਤ ਹੋਈ ਹੈ ਤੇ ਉਹ ਚੀਜ਼ਾਂ ਦੇਖੀਆਂ, ਤੇ ਮੈਨੂੰ ਉਦੋਂ ਕਿਹਾ ਸੀ ਵੀ ਕਾਕੇ ਇਹ ਚੀਜ਼ਾਂ ਮੂਵ ਕਰਨੀਆਂ ਪੈਣੀਆਂ ਸਾਨੂੰ। ਤੇ ਪ੍ਰਧਾਨ ਜੀ ਕਹਿੰਦੇ ਸੀ ਨਹੀਂ, ਇਹ ਬੜੇ ਬਲੀ ਨੇ ਜੀ, ਇਹ ਤੇ ਕੰਮ ਕੱਢਦੇ ਨੇ। ਤੇ ਮੈਂ ਕਿਹਾ ਧੋਖਾ ਦੇਣਗੇ, ਦੇਖ ਲਾ। ਚਲੋ ਨਹੀਂ ਮੰਨਿਆ, ਜ਼ਿੱਦੀ ਬੱਚਾ ਸਾਡਾ, ਤੇ ਕਾਫੀ ਕੰਮ ਹੋਏ। ਇਹਦੀ ਇੱਛਾ ਸੀ ਵੀ ਕੋਈ ਐਸਾ ਕੇਸ ਆਵੇ ਵੀ ਹੱਥ ਪਾਏ ਲੱਗੇ ਲੱਗੇ ਪਤਾ ਵੀ ਕੇਸ ਹੋਇਆ ਕੋਈ, ਤੇ ਬਾਬਾ ਜੀ ਕੋਈ ਐਸਾ ਕੇਸ ਮਿਲ ਜਾਏ ਮਜ਼ਾ ਆ ਜਾਏ। ਤੇ ਉਹੀ ਮਜ਼- ਸਾਨੂੰ ਫੋਨ ਆਇਆ ਕਿਤੋਂ ਜਾਣ ਦਾ, ਤੇ ਜਿੱਥੇ ਗਏ ਸੀ ਤੇ ਉੱਥੇ ਬ੍ਰਹਮ ਰਾਖਸ਼ ਦਾ ਚੱਕਰ ਸੀ ਕਿਸੇ ਸਿੰਘ ਤੇ। ਇਹਨੇ ਉਹਨੂੰ ਹੱਥ ਪਾਇਆ, ਅੱਗੋਂ ਨੂੰ ਇਹਨੂੰ ਹੱਥ ਪਾ ਲਿਆ, ਪਹਿਰੇ ਸਾਈਡ ਤੇ ਹਟ ਗਏ। ਫਿਰ ਇਹਨੂੰ ਲੱਗ ਗਿਆ ਪਤਾ ਵੀ ਜਿਹੜੀ ਗੱਲ ਆਖੀ ਸੀ ਵੀ ਇਹ ਖੜੇ ਪੈ ਧੋਖਾ ਦੇਣਗੇ, ਉਹ ਕੇਸ ਨਹੀਂ ਹੋਇਆ। ਚਲੋ ਵਾਪਸ ਆ ਗਏ ਅਸੀਂ, ਉਹ ਪਹਿਰੇ ਆਸੇ ਪਾਸੇ ਕੀਤੇ। ਯਾਦ ਆਪਾਂ ਗੱਲ ਕੀਤੀ ਸੀ ਵੀ ਅਸੀਂ ਡੇਰਾ ਸਾਹਿਬ ਗਏ ਸੀ, ਇੱਕ ਬੱਚੀ ਮਿਲੀ ਸੀ ਆਪਣੀ ਦਸ ਸਾਲ ਦੀ। ਉਦੋਂ ਹੀ ਜਦੋਂ ਉਹਦਾ ਕੇਸ ਆਇਆ, ਇਹਦੇ ਇਹਦਾ ਵੀ ਜਿਹੜਾ ਉਹ ਚੀਜ਼ ਲੁਕੀ ਸੀ ਬਾਰਾਂ ਤੇਰਾਂ ਸਾਲ ਦੀ, ਜਿਹੜੀ ਸਾਹਮਣੇ ਨਹੀਂ ਸੀ ਆ ਰਹੀ, ਜਿਹੜੀ ਅੰਦਰੋਂ ਅੰਦਰ ਇਹਨੂੰ ਖਾ ਰਹੀ ਸੀਗੀ, ਜਿਹਦੇ ਬਾਰੇ ਇਹਦੇ ਬਜ਼ੁਰਗ ਕਹਿੰਦੇ ਵੀ ਇਹਦੀ ਉਮਰ ਛੋਟੀ ਹੈ, ਤੇ ਮੈਂ ਕੋਈ ਨਹੀਂ ਕਾਲ ਟਾਲ ਦਾਂਗੇ, ਉਮਰ ਦੀ ਕਿਹੜੀ ਗੱਲ ਹੈ। ਉਹ ਚੀਜ਼ ਉੱਥੇ ਰਾਤ ਨੂੰ ਦਿਖਣੀ ਸ਼ੁਰੂ ਹੋ ਗਈ ਸੀ। ਦਿਨੇ ਸਾਰੇ ਸਿੰਘ ਆਪਣਾ ਨਹਾ ਧੋ ਕੇ ਇਸ਼ਨਾਨ ਪਾਣੀ ਕਰਕੇ ਜਾਪ, ਤੇ ਇਹ ਬਾਰ-ਬਾਰ ਗੁਰਮੀਤ ਸਿੰਘ ਅੰਬਾਲੇ ਸਿੰਘ ਸਾਡਾ ਵੀ ਆਪਣਾ ਬੇਰੀ ਥੱਲੇ ਜਾਪ ਕਰੀ। ਮੈਂ ਇਹਨੂੰ ਕਿਹਾ ਸੀ ਇਹਨੂੰ ਦੂਰ ਨਾ ਕਰ ਮੇਰੇ ਤੋਂ, ਲਾਗੇ ਰੱਖ ਇਹਨੂੰ, ਕਿਉਂਕਿ ਜਿਹੜੀ ਬਲੀ ਚੀਜ਼ ਹੈ ਨੁਕਸਾਨ ਕਰਦਾ ਹੀ ਕਿਸੇ ਨਾ ਕਿਸੇ ਦਾ। ਤੇ ਲਾਗੇ ਬਿਠਾ ਜਪਜੀ ਸਾਹਿਬ ਦਾ ਪਾਠ ਕਰਵਾਇਆ ਤੇ ਸਿਰ ਤੇ ਨਾਲ ਹੀ ਹੱਥ ਪਾਇਆ ਗਿਆ। ਫਿਰ ਜਲ ਛਕਾਇਆ, ਉਲਟੀਆਂ ਕਰਵਾਈਆਂ, ਤਵੀਤ ਕੱਢੇ। ਤੇ ਇਹਦੇ ਚੱਕਰ 'ਚ ਮੁੜ ਮੇਰਾ ਪਹਿਰਾ ਲੱਗ ਗਿਆ ਢਾਈ ਤਿੰਨ ਘੰਟੇ, ਮੈਨੂੰ ਹੋਸ਼ ਨਹੀਂ ਰਹੀ। ਤੇ ਬਾਅਦ ਚੋਂ ਸਿੰਘ ਕਹਿੰਦੇ ਵੀ ਤੋਰਨੀ ਹੈ ਚੀਜ਼, ਮੈਂ ਕਿਹਾ ਨਹੀਂ ਤੋਰਨੀ ਨਹੀਂ, ਇਹਨੂੰ ਘਰੇ ਖੜਨਾ, ਇਹਨੂੰ ਇੱਜ਼ਤ ਨਾਲ ਤੋਰਾਂਗੇ ਘਰ ਖੜ ਕੇ। ਇਹਨੂੰ ਕਮਜ਼ੋਰ ਕਰਕੇ ਆਪਾਂ ਉਸ ਮੁਸਲਮਾਨੀ ਪਹਿਰੇ ਨੂੰ, ਸ਼ੈਤਾਨ ਦਾ ਪਹਿਰਾ ਸੀ, ਤੇ ਘਰੇ ਘਰ ਤੱਕ ਲੈ ਆਂਦਾ। ਫਿਰ ਸੋਮਵਾਰ ਸਾਡਾ ਸਿੰਘ ਹੋਰ ਅਜੇ ਉਹਨੂੰ ਸੱਦਿਆ ਤੇ ਸਿੰਘਾਂ ਨੂੰ ਕਿਹਾ ਵੀ ਸੂਰ ਦਾ ਮਾਸ ਲੈ ਕੇ ਬਣਿਆ ਹੋਇਆ, ਇਹਨੂੰ ਅਸੀਂ ਸੂਰ ਖਵਾਈਏ। ਇਹਨੂੰ ਬਿਠਾ ਕੇ ਤਰੀਕੇ ਨਾਲ ਫਿਰ ਸੂਰ ਖਵਾਇਆ ਸੀ। ਫਿਰ ਚੀਕਾਂ ਪਈਆਂ, ਭੱਜਾ ਫਿਰੇ, ਵੱਜੇ ਕੰਧਾਂ 'ਚ, ਮੇਰੀ ਜਾਨ ਛੱਡ ਦੋ। ਇਹ ਕਹਿੰਦਾ ਨਹੀਂ, ਤੇਰੀ ਆਖਰਤ ਹਰਾਮ ਕਰ ਦਾਂਗੇ ਅਸੀਂ।
ਕੋਈ ਬਾਬਾ ਵਡਭਾਗ ਸਿੰਘ ਤੋਂ ਇਹ ਮੁਸਲਮਾਨ ਵੀ ਤਾਂ ਡਰਦੇ ਨੇ ਵੀ ਇਹਨਾਂ ਨਾਸਰ ਖਾਨ ਨੂੰ ਕੱਢ ਕੇ ਕਬਰ ਚੋਂ ਉਹਦੇ ਮੂੰਹ 'ਚ ਸੂਰ ਦਾ ਮਾਸ ਪਾ ਕੇ ਪੁੱਠਾ ਟੰਗ ਕੇ ਉਹਨੂੰ ਫਿਰ ਅੱਗ ਲਾਈ ਸੀ। ਇਹ ਜੋ ਕੁਝ ਵੀ ਕਰਦੇ ਨਾ, ਇਹ ਆਪਣੀ ਆਖਰਤ ਵਾਸਤੇ ਕਰਦੇ ਆ ਵੀ ਜੰਨਤ 'ਚ ਹੂਰਾਂ ਮਿਲਣਗੀਆਂ, ਤੇ ਜੇ ਸੂਰ ਖਾਰ ਖਾ ਲੈਣ ਤੇ ਆਖਰਤ ਖਰਾਬ ਹੋ ਜਾਂਦੀ। ਅਸੀਂ ਉਹਦੀ ਬਿਠਾ ਕੇ ਤਰੀਕੇ ਨਾਲ ਢਾਈ ਤਿੰਨ ਘੰਟੇ ਰੱਜ ਕੇ ਉਹਨੂੰ ਚਮਚਾ ਚਮਚਾ ਕਰਕੇ ਬੜੇ ਪਿਆਰ ਨਾਲ ਸੂਰ ਸਾਰ ਖਵਾ ਕੇ ਤੋਰਿਆ। ਸੋ ਕਈ ਪਹਿਰੇ ਇੱਦਾਂ ਦੇ ਹੁੰਦੇ ਜਿਹੜੇ ਸਾਹਮਣੇ ਨਹੀਂ ਆਉਂਦੇ, ਗੁਪਤ ਹੁੰਦੇ, ਉਹ ਭੇਸ ਵਟਾ ਜਾਂਦੇ ਆ ਜਾਂ ਲੁਕ ਜਾਂਦੇ ਆ ਕਿਤੇ ਜਾਂ ਪਿੱਛੇ ਰਹਿ ਜਾਂਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਲੁਕਣਾ ਕਿੱਥੋਂ ਆ। ਸੋ ਜਲਦਬਾਜ਼ੀ ਵਿੱਚ ਨਾ ਹੱਥ ਕਈ ਦਫਾ, ਜਿਵੇਂ ਉਹ ਈਸਾਈਆਂ ਨੇ ਉਹ ਮੁੰਡਾ ਮਾਰਤਾ ਸੀ ਕੁੱਟ ਕੁੱਟ ਕੇ, ਇੱਦਾਂ ਦੇ ਕੇਸ ਆਉਂਦੇ। ਇਹ ਕੇਸ ਹੁੰਦੇ ਨੇ ਬਿਲਕੁਲ ਟਾਈਮ ਦੇ ਨਾਲ, ਹਲੀਮੀ ਦੇ ਨਾਲ, ਸਮਝ ਕੇ ਕਰਨ ਵਾਲੇ। ਜਲਦਬਾਜ਼ੀ ਨੂੰ ਜੇ ਦੇਖ ਉਦੋਂ ਹੀ ਲਿਆ ਸੀ ਪਹਿਲੀ ਵਾਰੀ 'ਚ, ਜੇ ਹੱਥ ਪਾਉਂਦੇ ਉਸ ਨੂੰ ਇਹਦਾ ਨੁਕਸਾਨ ਕਰਦਾ, ਕੋਈ ਬਾਰਾਂ ਸਾਲ ਤੋਂ ਇਹਨੇ ਜੁੜਿਆ ਸੀਗਾ, ਇਹ ਤੇ ਉਹਦੇ 'ਚ ਬੈਠਾ ਇਹਨੂੰ ਖਾ ਰਿਹਾ ਸੀ ਅੰਦਰੋਂ ਹੌਲੀ ਹੌਲੀ ਕਰਕੇ। ਜੇ ਇੱਕਦਮ ਹੱਥ ਪਾਉਂਦੇ ਤਾਂ ਨੁਕਸਾਨ ਹੋ ਸਕਦਾ ਸੀ ਹੜਬੜੀ ਦੇ ਵਿੱਚ। ਅਸੀਂ ਅਕਸਰ ਜਿੰਨੇ ਵੀ ਇੱਦਾਂ ਦੇ ਆਉਂਦੇ ਬਹੁਤ ਆਰਾਮ ਨਾਲ, ਤਰੀਕੇ ਦੇ ਨਾਲ, ਕਿਸੇ ਨੂੰ ਦੋ ਤਿੰਨ ਸੈਸ਼ਨ, ਕਿਸੇ ਨੂੰ ਚਾਰ ਸੈਸ਼ਨ ਲੱਗ ਲੱਗ ਜਾਂਦੇ ਆ ਹੌਲੀ ਹੌਲੀ ਠੀਕ ਕਰਦੇ ਹੋਏ, ਅਚਾਨਕ ਨਹੀਂ। ਜੇ ਕੋਈ ਸਰੀਰ ਬਲੀ ਕਿਸੇ ਦਾ ਹੋਵੇ ਤੇ ਫਿਰ ਤੇ ਹੱਥ ਪੈ ਜਾਂਦਾ ਹੈ, ਤੇ ਜੇ ਸਰੀਰ ਕਮਜ਼ੋਰ ਹੋਵੇ ਤੇ ਇਹ ਪਤਾ ਹੁੰਦਾ ਵੀ ਇਹ ਨਾਭੀ ਨਾਲ ਬੱਝਾ ਹੋਇਆ, ਜੇ ਕੁਛ ਕੀਤਾ ਤੇ ਨੁਕਸਾਨ ਕਰ ਦੇਗਾ, ਤੇ ਬੜੇ ਤਰੀਕੇ ਨਾਲ ਉਹ ਚੀਜ਼ਾਂ ਹੈਂਡਲ ਕਰਨੀਆਂ ਪੈਂਦੀਆਂ ਨੇ। ਸੋ ਜਿਤਨੇ ਵੀ ਹਾਦਸੇ ਹੋ ਜਾਂਦੇ ਨੇ ਇਹਨਾਂ ਚੀਜ਼ਾਂ ਦੌਰਾਨ ਤੁਸੀਂ ਦੇਖੇ ਹੋਣਗੇ, ਉਹ ਕੁੱਟ-ਕੁੱਟ ਕੇ ਬੰਦਾ ਮਾਰ ਦਿੰਦੇ ਨੇ, ਹੈ ਨਾ, ਜਾਂ ਉਹ ਅੰਦਰ ਹੀ ਪਿਆ ਪਿਆ ਬੰਦਾ ਮਰ ਜਾਂਦਾ ਹੈ। ਉਹ ਚੀਜ਼ਾਂ ਸਮਝ ਨਹੀਂ ਆਉਂਦੀਆਂ, ਪਰ ਉਹਨੂੰ ਇਹ ਨਹੀਂ ਸਮਝ ਆਉਂਦੀ ਕਿ ਸਮਝ ਕਿਉਂ ਨਹੀਂ ਆ ਰਿਹਾ। ਉਹ ਜਲਦਬਾਜ਼ੀ ਦੇ ਵਿੱਚ ਹੱਥ ਪਾ ਲੈਂਦੇ ਨੇ, ਫਿਰ ਨੁਕਸਾਨ ਬੜੇ ਵੱਡੇ ਹੋ ਜਾਂਦੇ ਕਈ ਦਫਾ। ਕਈ ਕੇਸ ਹੁੰਦੇ ਜਿਹੜੇ ਠੀਕ ਹੁੰਦੇ ਹੁੰਦੇ, ਕਿਉਂਕਿ ਆਪਰੇਸ਼ਨ ਥੀਏਟਰ ਦੇ ਵਿੱਚ ਕਈ ਕੇਸ ਨਿਕਲ ਜਾਂਦੇ, ਡਾਕਟਰ ਉੱਥੋਂ ਨਹੀਂ ਪੂਰੇ ਹੁੰਦੇ। ਸੋ ਚੀਜ਼ ਨੂੰ ਸਮਝਣਾ, ਉਹਨੂੰ ਡਾਇਗਨੋਸ ਕਰਨਾ ਤਰੀਕੇ ਦੇ ਨਾਲ, ਉਹਨੂੰ ਵੇਖਣਾ ਤੇ ਫਿਰ ਉਹਨੂੰ ਤਰੀਕੇ ਦੇ ਨਾਲ ਲਿਆਉਣਾ, ਹੌਲੀ ਹੌਲੀ ਕਮਜ਼ੋਰ ਕਰ ਕਰ ਕਰ। ਇਹਨੂੰ ਜਾਪ ਕਰਾ ਰਹੇ ਸੀ ਵੀ ਜਾਪ ਹੌਲੀ ਹੌਲੀ ਕਰੀ ਚੱਲ, ਚੀਜ਼ਾਂ ਕਮਜ਼ੋਰ ਹੁੰਦੀਆਂ ਜਾਪ ਤੇ। ਹੁਣ ਜਿਹੜੀ ਸੰਗਤ ਨੂੰ ਆਪਾਂ ਜਾਪ ਦਿੰਦੇ ਹਾਂ, ਉਹ ਜਾਪ ਨਾਲ ਚੀਜ਼ਾਂ ਕਮਜ਼ੋਰ ਹੋ ਜਾਂਦੀਆਂ ਨੇ, ਫਿਰ ਉਹ ਮਿੰਟ ਦਾ ਕੰਮ ਉਹਨਾਂ ਨੂੰ ਫੜਨਾ। ਕਈ ਸਰੀਰ ਤਗੜੇ ਹੁੰਦੇ ਆ, ਉਹਨਾਂ ਨੇ ਅੰਦਰ ਜਿਹੜਾ ਇੰਨਾ ਵੱਡਾ ਪਹਿਰਾ ਨਹੀਂ ਕੀਤਾ ਹੁੰਦਾ, ਇੰਨੀ ਵੱਡੀ ਪਕੜ ਨਹੀਂ ਪਾਈ ਹੁੰਦੀ, ਉਹ ਛੇਤੀ ਛੁਡਾ ਲਈਦੇ ਆ। ਤੇ ਕਈ ਚੀਜ਼ਾਂ ਹੁੰਦੀਆਂ ਜਿਵੇਂ ਕਈ ਅੱਜ ਵੀ ਕੇਸ ਯੂਪੀ ਤੋਂ ਆ ਰਿਹਾ, ਇੱਕ ਫੋਨ ਆਇਆ ਸੀ ਉੱਧਰੋਂ ਹੁਸ਼ਿਆਰਪੁਰ ਤੋਂ, ਇੱਧਰੋਂ ਕੇਸ ਇੱਕ ਦੋ ਹੋਰ ਆ ਜਿਹੜੇ ਬੜੇ ਪੁਰਾਣੇ ਕੇਸ ਨੇ, ਉਹ ਟਾਈਮ ਲੱਗਿਆ ਠੀਕ ਕਰਨ ਨੂੰ ਆਪਾਂ ਨੂੰ, ਪਰ ਆਪਾਂ ਆਰਾਮ ਨਾਲ ਕਰਾਂਗੇ, ਹੈ ਨਾ। ਕੋਈ ਇਹਦੇ 'ਚ ਸਾਰੇ ਇੱਥੇ ਡਰਾਮੇਬਾਜ਼ੀ ਨਹੀਂ ਹੁੰਦੇ ਵੀ ਹੂ ਆਜੋ ਨਹੀਂ ਹੁੰਦਾ ਸਿਰ ਨਹੀਂ, ਹੈ ਨਾ, ਉਹ ਕੰਮ ਨਹੀਂ ਹੁੰਦੇ। ਆਰਾਮ ਨਾਲ ਬਾਣੀ ਦੇ ਨਾਲ ਚੀਜ਼ਾਂ ਠੀਕ ਹੁੰਦੀਆਂ ਨੇ। ਸੋ ਐਸੀ ਕੋਈ ਚੀਜ਼ ਜਿਹੜੀ ਠੀਕ ਨਹੀਂ ਹੁੰਦੀ, ਪਰ ਹਾਂ ਸਮਾਂ ਲੱਗ ਜਾਂਦਾ ਕਈ ਦਫਾ। ਸੋ ਸਾਡੇ ਆਪਣੇ ਸਿੰਘ ਨੂੰ ਠੀਕ ਕਰਨ 'ਚ ਛੇ ਮਹੀਨੇ ਲੱਗ ਗਏ ਸਾਨੂੰ, ਹੌਲੀ ਹੌਲੀ ਕਰ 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 ਕਰ, ਕਿਉਂਕਿ ਚੀਜ਼ ਬਲੀ ਬਹੁਤ ਸੀ, ਉਹ ਲੁਕਦੀ ਬਹੁਤ ਛੇਤੀ ਸੀ, ਹੱਥ ਨਹੀਂ ਸੀ ਆਉਂਦੀ, ਇੱਕਦਮ ਗਾਇਬ ਹੋ ਜਾਂਦੀ ਸੀ।
ਉੱਥੇ ਜੋ ਫਿਰ ਹੱਥ 'ਚ ਆਈ, ਫਿਰ ਛੱਡੀ ਥੋੜ੍ਹੀ ਆਪਾਂ। ਫਿਰ ਚੰਗੀ ਤਰ੍ਹਾਂ ਉਹਨੂੰ ਉਹਨੂੰ ਇਸ ਤਰੀਕੇ ਨਾਲ ਤੋਰਿਆ ਕਿ ਦੁਬਾਰਾ ਕਿਸੇ ਕੋਲ ਜਾਣ ਤੋਂ ਪਹਿਲਾਂ ਡਰੇ ਵੀ ਕਿਤੇ ਇੱਥੇ ਫਿਰ ਨਾ ਸੂਰ ਖਾਣ ਨੂੰ ਮਿਲ ਜੇ। ਸੋ ਜਿਹੜੇ ਜਿਹੜੇ ਤੇ ਅ, ਝਟਕਾ ਛਕ ਲੈਂਦੇ ਨੇ, ਉਹ ਕੋਸ਼ਿਸ਼ ਕਰਿਆ ਕਰੋ ਕਿ ਇੱਕ ਅੱਧੀ ਵਾਰ ਸੂਰ ਦਾ ਮਾਸ ਘਰ 'ਚ ਜ਼ਰੂਰ ਖਾਇਆ ਕਰੋ। ਹੁਣ ਆਪਾਂ ਜਿਹੜੀ ਉਦੋਂ ਪੋਡਕਾਸਟ ਕੀਤਾ ਸੀ, ਸੂਰ ਦੰਦ ਆਪਾਂ ਸਿੱਧ ਕਰਕੇ ਦਿੰਦੇ ਹਾਂ ਧੂਣੇ ਤੇ। ਦੇਖੋ, ਜੰਮੂ ਕਸ਼ਮੀਰ ਤੋਂ ਪੁਲਿਸ ਆਈ ਹੈ ਇਹਨਾਂ ਮੁਸਲਮਾਨਾਂ ਦੀ, ਤੇ ਸਾਡੇ ਸਾਰੇ ਜਿਹੜੇ ਇੱਥੋਂ ਜਿਹੜੇ ਸਿੰਘ ਦੰਦ ਵੇਚਦੇ ਸਭ ਜ਼ਬਤ ਕਰ ਲਏ, ਜੇਲ੍ਹ ਵੀ ਹੋਈ ਹੈ, ਚੱਕਿਆ ਵੀ ਸਿੰਘਾਂ ਨੂੰ। ਹੁਣ ਉਹ ਸੂਰ ਹਾਥੀ ਦੰਦ ਥੋੜ੍ਹੀ ਹੈ, ਲੋਕੀ ਸੂਰ ਖਾਂਦੇ ਵੀ ਤੇ ਹੈਗੇ ਨੇ, ਪਰ ਦੰਦ ਉਹਦੇ ਕਿਹੜੇ ਕਿੰਨੇ ਖਾਸ ਨੇ, ਮਹਿੰਗੇ ਨੇ, ਪਰ ਕਿਉਂਕਿ ਉਹਦੇ ਨਾਲ ਇਸਲਾਮਿਕ ਕਿਰਿਆ ਟੁੱਟਦੀ ਹੈ ਜਦੋਂ ਅਸੀਂ ਬਣਾ ਕੇ ਦਿੰਦੇ ਧੂਣੇ ਤੇ, ਤੇ ਉਹਦੇ ਬਾਅਦ ਲੱਭੇ ਨਹੀਂ ਦੰਦ ਕਿਤੇ ਵੀ। ਸੋ ਇਹ ਲੋਕ ਇੰਨੇ ਐਕਟਿਵ ਨੇ। ਹੁਣ ਜਿਹਨਾਂ ਨੂੰ ਇਹ ਪਤਾ ਲੱਗ ਗਿਆ ਨਾ ਵੀ ਸੂਰ ਖਾਣਾ ਵੀ ਇਹ ਹੁੰਦਾ ਵਾ, ਤੇ ਇਹਨਾਂ ਕੋਸ਼ਿਸ਼ ਕਰਨੀ ਵੀ ਇਹ ਵੀ ਕੰਮ ਬੰਦ ਕੀਤਾ ਜਾਵੇ। ਸੋ ਜਿਹੜੇ ਛਕਦੇ ਨੇ, ਉਹ ਘੱਟੋ ਘੱਟ ਇੱਕ ਹਫ਼ਤੇ 'ਚ ਇੱਕ ਵਾਰੀ ਸੂਰ ਜ਼ਰੂਰ ਬਣਾਇਆ ਕਰੋ, ਛਕਿਆ ਕਰੋ ਲੈ ਕੇ, ਭਾਵੇਂ ਉਹਨੂੰ ਉਬਾਲ ਕੇ ਸੂਪ ਪਿਲਾਇਆ ਕਰੋ। ਉਹਦੇ ਨਾਲ ਕੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨਹੀਂ ਘਰ 'ਚ ਆਉਂਦੀਆਂ। ਸੂਰ ਦੰਦ ਗਾ- ਨਿਹੰਗ ਸਿੰਘ ਕਿਉਂ ਪਾਉਂਦੇ ਸੀਗੇ? ਇੱਕ ਤੇ ਸਾਡਾ ਸ਼ਿੰਗਾਰ ਹੈ, ਇੱਕ ਮੁਸਲਮਾਨ ਡਰਦੇ ਇਹਨਾਂ ਚੀਜ਼ਾਂ ਤੋਂ, ਇਸ ਕਰਕੇ। ਸੋ ਸਾਡਾ ਜਿਹੜਾ ਕ- ਕਲਗੀਧਰ ਨੇ ਕਿਹਾ ਵੀ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਜਿਹੜਾ ਸਵਾ ਲੱਖ ਪੈਗੰਬਰ ਸੀ ਇਹਨਾਂ ਮੁਸਲਮਾਨਾਂ ਦਾ, ਜਿਹਦੇ ਸਾਹਮਣੇ ਖਾਲਸਾ ਖਲੋਣਾ ਹੈ, ਤੇ ਸਾਡੇ ਵਾਲੇ ਜਿਹੜੇ ਖੱਚਾਂ ਨੇ ਉਹਨਾਂ ਦੀ ਯਾਰੀ ਪਾਈ ਬੈਠੇ ਨੇ। ਚਲੋ ਚੜ੍ਹਦੀ ਕਲਾ, ਜਿਹਨੂੰ ਜਿਵੇਂ ਚੰਗਾ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।